ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਰਾਜਸਥਾਨ ਦੇ ਟੋਂਕ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਨੌਜਵਾਨਾਂ ਵਿੱਚੋਂ ਅੱਠ ਨੌਜਵਾਨਾਂ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਇੱਕ ਮੰਦਭਾਗੀ ਖਬਰ ਜੋ ਰਾਜਸਥਾਨ ਦੇ ਟੋਂਕ ਤੋਂ ਸਾਹਮਣੇ ਆ, ਦੱਸਿਆ ਜਾ ਰਿਹਾ ਹੈ ਕਿ ਪਾਣੀ ਵਿੱਚ ਡੁੱਬਣ ਦੇ ਕਾਰਨ ਅੱਠ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਜੋ ਸਥਾਨਕ ਹਸਪੀਟਲ ਹੈ ਉੱਥੇ ਐਡਮਿਟ ਕਰਵਾਇਆ ਗਿਆ। ਪਰ ਜਦ ਇਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਚੱਲਿਆ ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ। ਕਈ ਪਰਿਜਨ ਜੋ ਹੈ ਕਿ ਬੇਹੋਸ਼ ਹੋ ਰਹੇ ਨੇ, ਪਰ ਇਸ ਮੰਦਭਾਗੀ ਖਬਰ ਸੁਣਨ ਤੋਂ ਬਾਅਦ ਪੂਰੇ ਹੀ ਜੋ ਸ਼ਹਿਰ ਵਿੱਚ ਸੋਗ ਦੀ ਲਹਿਰ ਅਤੇ ਦੱਸਿਆ ਜਾ ਰਿਹਾ ਹੈ ਸਾਰੇ ਜੋ ਗਿਆਰਾਂ ਨੌਜਵਾਨ ਸਨ, ਦੋਸਤ ਸਨ ਅਤੇ ਪਿਕਨਿਕ ਮਨਾਉਣ ਲਈ ਜੋ ਨਹਿਰ ਤੇ ਨਹਾਉਣ ਲਈ ਗਏ ਸਨ, ਪਰ ਇੱਕ ਨੌਜਵਾਨ ਨੂੰ ਡੁੱਬਣ ਦੇ ਕਾਰਨ ਦੂਜੇ ਨੌਜਵਾਨ ਵੱਲੋਂ ਜੋ ਹੈ ਕਿ ਆਪਣੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇੱਕ ਤੋਂ ਬਾਅਦ ਇੱਕ ਜੋ ਨੌਜਵਾਨ ਡੁੱਬਦਾ ਗਿਆ, ਜਿਸ ਵਿੱਚ ਅੱਠ ਨੌਜਵਾਨ ਡੁੱਬ ਗਏ ਅਤੇ ਉਹਨਾਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ ਜੋ ਤਿੰਨ ਨੌਜਵਾਨ ਸਨ ਉਹਨਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਤੇ ਹਸਪੀਟਲ ਪਹੁੰਚਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੋ ਰਾਜਸਥਾਨ ਦੇ ਟੋਂਕ ਵਿੱਚ ਇੱਕ ਹਾਦਸਾ ਵਾਪਰਿਆ ਹੈ ਅਤੇ ਇਸ ਵਿੱਚ ਦੱਸਿਆ ਜਾ ਰਿਹਾ ਕਿ ਬਨਾਸ ਨਦੀ ਦੇ ਬਨੇ ਫਰੇਜ਼ਰਪੁਰ ਨੇੜੇ ਨਹਾਉਣ ਦੇ ਸਮੇਂ ਇਹ ਹਾਦਸਾ ਵਾਪਰਿਆ, ਜਿਸ ਵਿੱਚ ਜੋ ਗਿਆਰਾਂ ਨੌਜਵਾਨ, ਜੋ ਗਿਆਰਾਂ ਦੋਸਤ ਸਨ, ਉਹ ਨਹਾਉਣ ਲਈ, ਪਿਕਨਿਕ ਮਨਾਉਣ ਲਈ ਗਏ ਹੋਏ ਸਨ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਤਨਾ ਵੱਡਾ ਜੋ ਹਾਦਸਾ ਉਹਨਾਂ ਨਾਲ ਵਾਪਰ ਜਾਏਗਾ, ਜਿਨ੍ਹਾਂ ਵਿੱਚ ਗਿਆਰਾਂ ਦੋਸਤਾਂ ਵਿੱਚ ਅੱਠ ਦੋਸਤਾਂ ਦੀ ਮੌਤ ਹੋ ਜਾਵੇਗੀ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਇਸ ਗਿਆਰਾਂ ਨੌਜਵਾਨ ਨਦੀ ਵਿੱਚ ਨਹਾਉਣ ਗਏ ਸਨ। ਹਾਦਸੇ ਤੋਂ ਬਾਅਦ ਜੋ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਨੌਜਵਾਨ ਹਨ ਪੁਰਾਣੇ ਫਰੇਜ਼ਰ ਪੁਲ ਨੇੜੇ ਨਹਾਉਂਦੇ ਸਨ। ਅਚਾਨਕ ਡੂੰਘਾਈ ਦੀ ਜਾਣ ਨਾ ਹੋ ਨਾ ਪਤਾ ਹੋਣ ਕਾਰਨ ਨੌਜਵਾਨ ਇੱਕ ਤੋਂ ਬਾਅਦ ਇੱਕ ਡੁੱਬਣ ਲੱਗ ਪਏ, ਜਿਸ ਵਿੱਚ ਅੱਠ ਨੌਜਵਾਨਾਂ ਦੀ ਮੌਤ ਹੋ ਗਈ ਹੈ ਅਤੇ ਇਹਨਾਂ ਨੌਜਵਾਨਾਂ ਦੀ ਜੋ ਉਮਰ ਹੈ ਵੀਹ ਤੋਂ ਪੱਚੀ ਸਾਲਾਂ ਦੇ ਵਿਚਕਾਰ ਦੱਸੀ ਜਾ ਰਹੀ ਹੈ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦ ਇਹ ਹਾਦਸਾ ਵਾਪਰਿਆ ਤਾਂ ਜਦ ਸਥਾਨਕ ਲੋਕਾਂ ਦੀ ਮਦਦ ਨਾਲ ਇਹਨਾਂ ਨੌਜਵਾਨਾਂ ਨੂੰ ਹਸਪੀਟਲ ਲਿਜਾਇਆ ਗਿਆ ਅਤੇ ਜ਼ਖਮੀ ਜੇ ਨੌਜਵਾਨ ਇਹਨਾਂ ਦਾ ਇਲਾਜ ਟੋਂਕ ਦੇ ਸਾਦਤ ਹਸਪੀਟਲ ਵਿੱਚ ਚੱਲ ਰਿਹਾ ਹੈ ਤੇ ਜੋ ਹਸਪਤਾਲ ਦੇ ਜੋ ਅਹਾਤੇ ਵਿੱਚ ਜੋ ਹੈ ਕਿ ਭਾਰੀ ਭੀੜ ਇਕੱਠੀ ਹੋ ਗਈ ਅਤੇ ਇੱਕ ਘਟਨਾ ਹੀ ਐਸੀ ਸੀ ਜਿਸ ਵਿੱਚ ਬਹੁਤ ਜੋ ਭੀੜ ਇਕੱਠੀ ਹੋ ਗਈ ਅਤੇ ਜੋ ਪਰਿਵਾਰਕ ਮੈਂਬਰ ਸਨ ਬੇਹੋਸ਼ੀ ਦੀ ਹਾਲਤ ਨਾਲ ਰੋ ਰਹੇ ਸਨ। ਮੌਕੇ ਤੇ ਹਫੜਾ ਦਫੜੀ ਮਚ ਗਈ ਅਤੇ ਪੁਲਿਸ ਪ੍ਰਸ਼ਾਸਨ ਅਤੇ ਜੋ ਪ੍ਰਸ਼ਾਸਨ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਸਨ ਅਤੇ ਰਾਹਤ ਤੇ ਬਚਾਅ ਕਾਰਜ ਚਲਾਏ ਜਾ ਰਹੇ ਹਨ। ਪਰ ਜੋ ਮ੍ਰਿਤਕ ਹਨ ਇਹ ਸਾਰੇ ਜੋ ਦੋਸਤ ਸਨ, ਗਿਆਰਾਂ ਨੌਜਵਾਨ ਜੈਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ ਅਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਦੋਸਤ ਜੋ ਜੈਪੁਰ ਦੇ ਦੱਸੇ ਜਾ ਰਹੇ ਤੇ ਇਹ ਸਾਰੇ ਪਿਕਨਿਕ ਲਈ ਇਕੱਠੇ ਹੋਏ ਸਨ। ਇਸ ਦੌਰਾਨ ਇਹ ਹਾਦਸਾ ਵਾਪਰਿਆ ਕਿਉਂਕਿ ਉਹਨਾਂ ਨੂੰ ਪਾਣੀ ਦੀ ਜੋ ਡੂੰਘਾਈ ਸੀ, ਇਸ ਨਦੀ ਦੀ, ਬਨਾਸ ਨਦੀ ਦੀ ਡੂੰਘਾਈ ਦੇ ਬਾਰੇ ਨਹੀਂ ਪਤਾ ਸੀ। ਜਦ ਨਹਾਉਂਦੇ ਨਹਾਉਂਦੇ ਜਦੋਂ ਇੱਕ ਦੋਸਤ ਡੂੰਘਾਈ ਵਿੱਚ ਚਲਾ ਗਿਆ ਤਾਂ ਉਸ ਨੂੰ ਬਚਾਉਂਦੇ ਹੋਏ ਦੂਸਰਾ ਦੋਸਤ ਦੂਸਰੇ ਨੂੰ ਕਰਦੇ, ਤੀਜਾ, ਚੌਥਾ, ਪੰਜਵਾਂ ਇੱਕ ਦੂਸਰੇ ਨੂੰ ਬਚਾਉਂਦੇ ਹੋਏ ਜੋ ਪਾਣੀ ਵਿੱਚ ਡੁੱਬਣ ਲੱਗ ਪਏ, ਜਿਨ੍ਹਾਂ ਵਿੱਚੋਂ ਅੱਠ ਜੋ ਦੋਸਤ ਸਨ, ਅੱਠ ਨੌਜਵਾਨ ਸਨ, ਜੋ ਵੀਹ ਪੰਜੀ ਸਾਲਾਂ ਦੇ ਨੌਜਵਾਨ, ਛੋਟੀ ਉਮਰ ਦੇ ਨੌਜਵਾਨ ਸਨ, ਜੋ ਜਿਨ੍ਹਾਂ ਦੀ ਡੁੱਬਣ ਕਾਰਨ ਮੌਤ ਹੋ ਗਈ। ਪਰ ਉਸ ਤੋਂ ਬਾਅਦ ਜੋ ਸਥਾਨਕ ਲੋਕਾਂ ਨੇ ਜਦੋਂ ਉਹਨਾਂ ਦੀ ਚੀਕ ਚਿਹਾੜੇ ਦੀ ਜੋ ਆਵਾਜ਼ ਸੁਣੀ ਤਾਂ ਸਥਾਨਕ ਲੋਕ ਇਕੱਠੇ ਹੋ ਗਏ। ਉਹਨਾਂ ਵੱਲੋਂ ਜੋ ਬਚਾਅ ਕਾਰਜ ਕਰਦੇ ਹੋਇਆਂ ਉਹਨਾਂ ਅੱਠ ਗਿਆਰਾਂ ਨੌਜਵਾਨਾਂ ਵਿੱਚੋਂ ਤਿੰਨ ਨੌਜਵਾਨਾਂ ਨੂੰ ਬਚਾ ਲਿਆ ਗਿਆ, ਪਰ ਜੋ ਅੱਠ ਨੌਜਵਾਨ ਸਨ ਉਹਨਾਂ ਦੀ ਮੌਤ ਹੋ ਗਈ, ਜਿਸ ਕਾਰਨ ਜੋ ਹੈ ਕਿ ਪਰਿਵਾਰਕ ਮੈਂਬਰਾਂ ਦਾ ਬਹੁਤ ਬੁਰਾ ਹਾਲ ਹੈ। ਪੂਰੇ ਜੈਪੁਰ ਵਿੱਚ ਜੋ ਹੈ ਕਿ ਸੋਗ ਦੀ ਇੱਕ ਦਹਿਸ਼ਤ ਜਿਹਾ ਫੈਲਿਆ ਹੋਇਆ ਇਨ ਬੱਚਿਆਂ ਦੀ ਮੌਤ ਤੋਂ ਬਾਅਦ। ਪਰ ਪਰਿਵਾਰਕ ਮੈਂਬਰ ਜੋ ਬੇਹੋਸ਼ੀ ਦੀ ਹਾਲਤ 'ਚ ਰੋ ਰੋ ਕੇ ਉਹਨਾਂ ਦੀ ਹਾਲਤ ਬਹੁਤ ਬੁਰੀ ਹੈ। ਪਰ ਫਿਲਹਾਲ ਜੋ ਪੁਲਿਸ ਪ੍ਰਸ਼ਾਸਨ, ਪੁਲਿਸ ਦੇ ਵੱਡੇ ਅਧਿਕਾਰੀ ਅਤੇ ਛੋਟੇ ਅਧਿਕਾਰੀ ਸਾਰੇ ਉਸ ਮੌਕੇ ਤੇ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਜੋ ਹਾਦਸੇ ਦੀ ਜੋ ਸਥਾਨਕ ਪ੍ਰਸ਼ਾਸਨ ਹੈ ਉਹਨਾਂ ਵੱਲੋਂ ਜੋ ਹਾਦਸਾ ਵਾਪਰਿਆ ਉਸ ਦੀ ਜਾਂਚ ਕਰਨ ਦੇ ਜੋ ਆਦੇਸ਼ ਦੇ ਦਿੱਤੇ ਗਏ ਹਨ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਥੋੜੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਪਰ ਫਿਲਹਾਲ ਇਸ ਵਕਤ ਦੀ ਜੋ ਅਪਡੇਟ, ਬਨਾਸ ਨਦੀ ਵਿੱਚ ਡੁੱਬਣ ਕਾਰਨ ਜੋ ਅੱਠ ਗਿਆਰਾਂ ਨੌਜਵਾਨਾਂ ਵਿੱਚੋਂ ਅੱਠ ਨੌਜਵਾਨਾਂ ਦੀ ਮੌਤ ਹੋ ਗਈ, ਤਿੰਨ ਨੌਜਵਾਨ ਜੋ ਜ਼ਖਮੀ ਹਨ, ਜਿਹਨੇ ਸਥਾਨਕ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਜੋ ਹਸਪੀਟਲ ਪਹੁੰਚਾਇਆ ਗਿਆ ਤੇ ਉੱਥੇ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਫਿਲਹਾਲ ਇਸ ਵਕਤ ਇੱਕ ਮੰਦਭਾਗੀ ਖਬਰ ਰਾਜਸਥਾਨ ਦੇ ਟੋਂਕ ਤੋਂ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਹੈ ਕਿ ਪਾਣੀ ਵਿੱਚ, ਬਨਾਸ ਨਦੀ ਵਿੱਚ ਡੁੱਬਣ ਕਾਰਨ ਜੋ ਹੈ ਕਿ ਗਿਆਰਾਂ ਨੌਜਵਾਨਾਂ ਵਿੱਚੋਂ ਅੱਠ ਨੌਜਵਾਨਾਂ ਦੀ ਮੌਤ ਹੋ ਗਈ ਅਤੇ ਹਾਦਸਾ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੂੰ ਜੋ ਨੌਜਵਾਨ ਸਨ ਉਹਨਾਂ ਨੂੰ ਨਹਿਰ ਦੀ, ਨਦੀ ਦੀ ਡੂੰਘਾਈ ਦਾ ਪਤਾ ਨਹੀਂ ਸੀ। ਡੂੰਘਾਈ ਵਿੱਚ ਜਾ ਕੇ ਇਹ ਸਾਰੇ ਜੋ ਗਿਆਰਾਂ ਵਿੱਚੋਂ ਜੋ ਅੱਠ ਦੋਸਤ ਸਨ ਉਹ ਡੁੱਬ ਗਏ ਅਤੇ ਜਿਨ੍ਹਾਂ ਦੀ ਮੌਤ ਹੋ ਗਈ ਅਤੇ ਤਿੰਨ ਨੌਜਵਾਨਾਂ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜੋ ਹੈ ਕਿ ਬਚਾ ਲਿਆ ਗਿਆ। ਪਰ ਜੋ ਪਰਿਵਾਰਕ ਮੈਂਬਰ ਹੈ ਉਹ ਸਦਮੇ ਵਿੱਚ ਹੈ, ਉਹਨਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਇੱਕ ਦਹਿਸ਼ਤ ਅਤੇ ਇੱਕ ਦੁਖਦਾਈ ਖਬਰ ਜੋ ਹੈ ਕਿ ਰਾਜਸਥਾਨ ਦੇ ਟੋਂਕ ਤੋਂ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਫਿਰ ਹਾਜ਼ਰ ਹੋਂਗੇ ਨਵੇਂ ਅਪਡੇਟਸ ਲੈ ਕੇ। ਸੋ ਸਾਡੇ ਪੇਜ ਨੂੰ ਫਾਲੋ, ਸਬਸਕ੍ਰਾਈਬ ਅਤੇ ਆਪਣੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।